ਆਪਾਂ ਇਹਨਾਂ ਵੀਡੀਓਜ਼ ਦੇ ਵਿੱਚ ਗੱਲ ਕਰ ਰਹੇ ਹਾਂ ਭ੍ਰਿਸ਼ਟਾਚਾਰ ਦੀ ਔਰ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਦੀ। ਪਹਿਲੀ ਵੀਡੀਓ 'ਚ ਆਪਾਂ ਗੱਲ ਕੀਤੀ ਕਿ ਪ੍ਰਤਾਪ ਸਿੰਘ ਕੈਰੋਂ ਨੇ ਭ੍ਰਿਸ਼ਟਾਚਾਰ ਖਤਮ ਕਰਨ ਲਈ ਕੀ ਕਦਮ ਚੁੱਕੇ। ਦੂਸਰੀ ਵੀਡੀਓ ਦੇ ਵਿੱਚ ਜਸਟਿਸ ਦਵੇ ਤੇ ਸ਼ਿੰਗਾਨੀ ਕਮਿਸ਼ਨ ਦੀ ਗੱਲਬਾਤ ਕੀਤੀ, ਜਿਨ੍ਹਾਂ ਨੇ 15 ਜਾਂ 17 ਲੋਕਾਂ ਦੇ ਖਿਲਾਫ ਇਨਕੁਆਇਰੀ ਕੀਤੀ ਜਿਹੜੇ ਉਦੋਂ ਦੇ ਮੰਤਰੀ ਜਾਂ ਮੁੱਖ ਮੰਤਰੀ ਸਨ। ਜਿਵੇਂ ਪਿਛਲੀ ਵਾਰੀ ਦੱਸਿਆ ਕਿ ਜਸਟਿਸ ਦਵੇ ਤੇ ਸ਼ਿੰਗਾਨੀ ਕਮਿਸ਼ਨ ਰਿਪੋਰਟਾਂ ਦਾ ਫਾਈਨਲੀ ਕੁਝ ਨਹੀਂ ਬਣਿਆ। ਮੈਂ ਇੱਕ ਦਿਨ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਮਨਜੀਤ ਸਿੰਘ ਖਹਿਰਾ ਨਾਲ ਗੱਲ ਕਰ ਰਿਹਾ ਸੀ, ਕਿਉਂਕਿ ਉਹ ਜਿਹੜੀ ਸ਼ਿੰਗਾਨੀ ਕਮਿਸ਼ਨ ਆ ਉਹਦੇ ਕੋਲ ਮਨਜੀਤ ਸਿੰਘ ਖਹਿਰਾ ਤਰਲੋਚਨ ਸਿੰਘ ਰਿਆਸਤੀ ਵੱਲੋਂ ਪੇਸ਼ ਹੁੰਦੇ ਰਹੇ। ਤੇ ਮੈਂ ਕਿਹਾ, ਖਹਿਰਾ ਸਾਹਿਬ, ਇਹ ਕੀ ਬਣਿਆ ਜਿਹੜੀਆਂ ਇੰਨੀਆਂ ਲੰਮੀਆਂ ਚੌੜੀਆਂ ਰਿਪੋਰਟਾਂ ਸੀ? ਉਹ ਆਂਹਦਾ, ਜੀ ਕੁਝ ਨਹੀਂ ਬਣਿਆ, ਇਹਨਾਂ ਨੂੰ ਰੱਦੀ ਦੀ ਟੋਕਰੀ ਦੇ ਵਿੱਚ ਸੁੱਟ ਦਿੱਤਾ ਗਿਆ। They were consigned to the dustbin of history. ਸੋ ਅੱਜ ਵੀ ਉਹ ਸ਼ਾਇਦ ਕਿਸੇ ਨਾ ਕਿਸੇ ਨੁੱਕਰ ਦੇ ਵਿੱਚ ਉਹਨਾਂ ਤੇ ਗਰਦਾ ਪੈ ਰਿਹਾ ਹੋਊਗਾ। ਸੋ ਇਹ ਗੱਲ ਸੀ 1975 ਤੱਕ। 1975 ਤੋਂ ਲੈ ਕੇ 1995 ਤੱਕ ਪਹਿਲਾਂ ਐਮਰਜੈਂਸੀ ਲੱਗੀ ਤੇ ਐਮਰਜੈਂਸੀ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਅੱਤਵਾਦ ਤੇ ਖਾੜਕੂਵਾਦ ਦਾ ਦੌਰ ਸੀ। ਉਸ ਦਰਮਿਆਨ ਤਿੰਨ ਮੁੱਖ ਮੰਤਰੀ ਮੁੱਖ ਤੌਰ ਤੇ ਉੱਤੇ ਆਏ। ਗਿਆਨੀ ਜ਼ੈਲ ਸਿੰਘ, ਐਮਰਜੈਂਸੀ ਵੇਲੇ ਗਿਆਨੀ ਜ਼ੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ। ਐਮਰਜੈਂਸੀ ਤੋਂ ਇਮੀਡੀਏਟਲੀ ਬਾਅਦ ਪ੍ਰਕਾਸ਼ ਸਿੰਘ ਬਾਦਲ, ਫਿਰ ਉਸ ਤੋਂ ਬਾਅਦ ਦਰਬਾਰਾ ਸਿੰਘ, ਔਰ ਫਿਰ ਜਦੋਂ ਪ੍ਰੈਜ਼ੀਡੈਂਟਸ ਰੂਲ ਲੱਗਾ ਰਿਹਾ ਆਲਮੋਸਟ 7-8 ਸਾਲ, ਉਹਦੇ ਦਰਮਿਆਨ 2 ਸਾਲ ਵਾਸਤੇ ਸੁਰਜੀਤ ਸਿੰਘ ਬਰਨਾਲਾ ਆਏ। ਇਹਨਾਂ ਤਿੰਨਾਂ ਦੇ ਉੱਤੇ ਅੱਜ ਕੱਲ੍ਹ ਦੇ ਹਿਸਾਬ ਨਾਲ ਤੇ ਬਹੁਤ ਛੋਟੇ ਇਲਜ਼ਾਮ ਲੱਗੇ, ਪਰ ਲੱਗੇ ਜ਼ਰੂਰ। ਜਦੋਂ ਗਿਆਨੀ ਜ਼ੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ 1972 ਤੋਂ ਲੈ ਕੇ 77 ਤੱਕ, 77 ਦੇ ਵਿੱਚ ਮੈਂ ਹਾਲੀ ਉਦੋਂ ਪੱਤਰਕਾਰੀ ਦੇ ਵਿੱਚ ਪੈਰ ਰੱਖ ਹੀ ਰਿਹਾ ਸੀ ਔਰ ਮੈਨੂੰ ਯਾਦ ਆ ਮਟੌਰ, ਜਿਹੜਾ ਅੱਜ ਕੱਲ੍ਹ ਪਤਾ ਨਹੀਂ ਉਹਦਾ ਸ਼ਾਇਦ ਨਾਮ ਬਦਲਤਾ ਹੋਣਾ, ਮੋਹਾਲੀ ਦੇ ਬਿਲਕੁਲ ਨਾਲ ਹੁੰਦਾ ਸੀ, ਸ਼ਾਇਦ ਹੁਣ ਮੋਹਾਲੀ ਦਾ ਹੀ ਹਿੱਸਾ ਹੀ ਹੋ ਗਿਆ। ਉੱਥੇ ਆਲ ਇੰਡੀਆ ਕਾਂਗਰਸ ਸੈਸ਼ਨ ਹੋਇਆ ਸੀ ਔਰ ਗਿਆਨੀ ਜ਼ੈਲ ਸਿੰਘ ਦੇ ਉੱਤੇ ਬੜੇ ਗੰਭੀਰ ਆਰੋਪ ਲੱਗੇ ਕਿ ਇਹਨਾਂ ਨੇ ਸੈਸ਼ਨ ਵਾਸਤੇ, ਕਾਂਗਰਸ ਸੈਸ਼ਨ ਵਾਸਤੇ ਉਦਯੋਗਪਤੀਆਂ ਤੋਂ ਤੇ ਹੋਰਾਂ ਲੋਕਾਂ ਤੋਂ ਬਹੁਤ ਵੱਡੀ ਤਾਦਾਦ 'ਚ ਪੈਸੇ ਇਕੱਠੇ ਕੀਤੇ ਆ ਔਰ ਕੁਝ ਪੈਸਾ ਬਣਾਇਆ ਵੀ ਆ। ਖੈਰ, ਮੇਰਾ ਖਿਆਲ ਉਹਦੀ ਇਨਕੁਆਇਰੀ ਤਾਂ ਨਹੀਂ ਹੋਈ, ਪਰ ਇਹ ਇਲਜ਼ਾਮ ਜ਼ਰੂਰ ਗਿਆਨੀ ਜ਼ੈਲ ਸਿੰਘ ਦੇ ਉੱਤੇ ਲੱਗਾ। ਔਰ ਉਸ ਤੋਂ ਬਾਅਦ ਜਦੋਂ ਸਰਕਾਰ ਬਦਲ ਗਈ 1980 ਦੇ ਵਿੱਚ ਤੇ ਗਿਆਨੀ ਜ਼ੈਲ ਸਿੰਘ ਦੇ ਖਿਲਾਫ ਜਿਹੜੇ ਦੋਸ਼ ਸੀ ਉਹਨਾਂ ਦੀ ਇਨਕੁਆਇਰੀ ਵਾਸਤੇ ਗੁਰਦੇਵ ਸਿੰਘ ਕਮਿਸ਼ਨ ਬਿਠਾਇਆ ਗਿਆ ਔਰ ਫਿਰ ਅਗਸਤ 1980 ਦੇ ਵਿੱਚ ਗੁਰਦੇਵ ਸਿੰਘ ਕਮਿਸ਼ਨ ਨੇ ਆਪਣੀ ਰਿਪੋਰਟ ਵਿਧਾਨ ਸਭਾ 'ਚ ਪੇਸ਼ ਕੀਤੀ, ਜਿਹਦੇ 'ਚ ਕਾਫੀ ਆਰੋਪ ਉਹਨਾਂ ਨੇ ਕਿਹਾ ਕਿ ਜਿਹੜੇ ਗਿਆਨੀ ਜ਼ੈਲ ਸਿੰਘ ਦੇ ਖਿਲਾਫ ਨੇ ਉਹ ਸਾਬਤ ਹੋ ਗਏ ਨੇ। ਲੇਕਿਨ ਵਿਧਾਨ ਸਭਾ ਦੇ ਵਿੱਚ, ਕਿਉਂਕਿ ਉਦੋਂ ਕਾਂਗਰਸ ਸਰਕਾਰ ਸੀ, ਹਾਲਾਂਕਿ ਦਰਬਾਰਾ ਸਿੰਘ ਦੀ ਜ਼ੈਲ ਸਿੰਘ ਨਾਲ ਬਣਦੀ ਨਹੀਂ ਸੀ ਬਹੁਤੀ, ਪਰ ਉਹ ਕੇਸ ਜਿਹੜਾ ਸੀ ਰਫਾ ਦਫਾ ਹੋ ਗਿਆ। ਗਿਆਨੀ ਜ਼ੈਲ ਸਿੰਘ ਦਿੱਲੀ ਚਲੇ ਗਏ, ਹੋਮ ਮਿਨਿਸਟਰ ਬਣ ਗਏ ਤੇ ਫਿਰ ਰਾਸ਼ਟਰਪਤੀ ਬਣ ਗਏ। ਔਰ ਜਦੋਂ ਬੰਦਾ ਰਾਸ਼ਟਰਪਤੀ ਪਦ ਵਾਸਤੇ ਦਾਅਵੇਦਾਰ ਹੁੰਦਾ ਵਾ, ਉਦੋਂ ਜਿੰਨੇ ਕੇਸਿਸ ਤੁਹਾਡੇ ਖਿਲਾਫ ਹੁੰਦੇ ਆ ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ। ਸੋ ਗਿਆਨੀ ਜ਼ੈਲ ਸਿੰਘ ਦੇ ਖਿਲਾਫ ਜਿੰਨੇ ਵੀ ਕੇਸ ਸੀਗੇ, ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਇੱਕ ਉਹਨਾਂ ਦੇ ਖਿਲਾਫ ਕੇਸ ਕੀਤਾ ਹੋਇਆ ਸੀ ਹਰਬੰਸ ਸਿੰਘ, ਜਿਹੜਾ ਇਲੈਕਟ੍ਰਿਸਿਟੀ ਬੋਰਡ ਦਾ ਚੇਅਰਮੈਨ ਸੀਗਾ। ਉਹ ਕੇਸ ਵੀ ਹਰਬੰਸ ਸਿੰਘ ਨੂੰ ਕਹਿ ਕੇ ਹਾਈ ਕੋਰਟ ਤੋਂ ਵਾਪਸ ਲੈ ਲਿਆ ਗਿਆ ਔਰ ਜੋ ਹਰਬੰਸ ਸਿੰਘ ਦੇ ਖਿਲਾਫ ਇਨਕੁਆਇਰੀ ਹੋ ਰਹੀ ਸੀ, ਉਹ ਇਨਕੁਆਇਰੀ ਜਿਹੜੀ ਆ ਉਹ ਵੀ ਰਫਾ ਦਫਾ ਕਰ ਦਿੱਤੀ ਗਈ। ਇਹਦੇ ਤੇ ਮੈਨੂੰ ਬੜੀ ਇੱਕ ਇੰਟਰਸਟਿੰਗ ਨੋਟਿੰਗ ਯਾਦ ਆਉਂਦੀ ਆ। ਉਸ ਵੇਲੇ ਇਰੀਗੇਸ਼ਨ ਸੈਕਟਰੀ ਸੀਗੇ ਸਵਰਨ ਸਿੰਘ ਬੋਪਰਾਏ IAS, ਜਿਹੜੇ ਬਾਅਦ 'ਚ ਰਿਟਾਇਰ ਹੋ ਗਏ, ਇਸ ਵੇਲੇ ਰਿਟਾਇਰ ਹੋਏ ਨੇ, ਚੰਡੀਗੜ੍ਹ 'ਚ ਰਹਿੰਦੇ ਆ। ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਗਿਆਨੀ ਜ਼ੈਲ ਸਿੰਘ ਦੇ ਖਿਲਾਫ ਹਰਬੰਸ ਸਿੰਘ ਵਾਲੀ ਇਨਕੁਆਇਰੀ ਤੇ ਹਰਬੰਸ ਸਿੰਘ ਦੇ ਖਿਲਾਫ ਗਿਆਨੀ ਜ਼ੈਲ ਸਿੰਘ ਦੀ ਵੱਲੋਂ ਜਿਹੜੀ ਕੰਪਲੇਂਟ ਆ, ਉਹ ਦੋਵੇਂ ਵਾਪਸ ਕਰਕੇ ਤੇ ਕੇਸ ਨੂੰ ਖਤਮ ਕਰਨਾ, ਕਿਉਂਕਿ ਰਾਸ਼ਟਰਪਤੀ ਦੇ ਅਹੁਦੇ ਵਾਸਤੇ ਗਿਆਨੀ ਜ਼ੈਲ ਸਿੰਘ ਦਾਅਵੇਦਾਰ ਨੇ। ਸੋ ਬੜਾ ਦਿਲਚਸਪ ਨੋਟ, ਸ਼ਾਇਦ ਅੱਜ ਕੱਲ੍ਹ ਕੋਈ ਅਫਸਰ ਜੁਰਅਤ ਨਹੀਂ ਕਰ ਸਕਦਾ ਇਹੋ ਜਿਹਾ ਨੋਟ ਲਿਖਣ ਲਈ। ਸਵਰਨ ਸਿੰਘ ਬੋਪਰਾ ਨੇ, ਮੈਂ ਉਹ ਨੋਟ ਦੇਖਿਆ ਵਾ, ਮੇਰੇ ਕੋਲ ਕਾਪੀ ਤਾਂ ਨਹੀਂ ਉਹਦੀ, ਪਰ ਮੈਂ ਫਾਈਲਾਂ ਦੇ ਵਿੱਚ ਦੇਖਿਆ, ਅੱਜ ਵੀ ਫਾਈਲਾਂ 'ਚੋਂ ਨੋਟ ਹੈਗਾ। ਉਹ ਨੋਟ ਹੈ ਕਿ "This is a case of two thieves." ਫਿਰ ਉਹਨਾਂ ਬੈਕਗ੍ਰਾਉਂਡ ਦਿੰਦੇ ਆ ਵੀ ਉਹਨਾਂ ਦੇ ਹਿਸਾਬ ਨਾਲ ਇੱਕ ਚੋਰ ਨੇ ਕੀ ਕੀਤਾ, ਦੂਜੇ ਚੋਰ ਨੇ ਕੀ ਕੀਤਾ। ਫਿਰ ਅਖੀਰ ਦੇ ਵਿੱਚ ਉਹ ਲਿਖਦੇ ਆ ਵੀ "In the national interest, it has been decided to close the case against both." ਇਹ ਨੋਟਿੰਗ ਹੈ। ਸੋ ਮੈਂ ਬਾਅਦ ਚ ਬੜੇ ਸਾਲ ਪਹਿਲਾਂ, ਸੋ ਕੇਸ ਵਾਪਸ ਹੋ ਗਏ, ਮੈਂ ਬੜੇ ਸਾਲ ਬਾਅਦ ਸਵਰਨ ਸਿੰਘ ਬੋਪਰਾ ਨੂੰ ਪੁੱਛਿਆ ਮੈਂ ਵੀ ਤੁਸੀਂ ਆਹ ਨੋਟ ਲਿਖ ਕੇ ਸਰਵਾਈਵ ਕਿਵੇਂ ਕਰ ਗਏ ਨੌਕਰੀ ਦੇ ਵਿੱਚ? ਉਹ ਕਹਿੰਦੇ ਜੀ ਸਾਡੇ ਵੇਲੇ ਤੁਸੀਂ ਨੋਟਿੰਗ ਜੋ ਵੀ ਚਾਹੋ ਲਿਖ ਸਕਦੇ ਸੀਗੇ ਔਰ ਤੁਹਾਡੇ ਖਿਲਾਫ ਇਹੋ ਜਿਹੀ ਕਾਰਵਾਈ ਕੋਈ ਨਹੀਂ ਸੀ ਹੁੰਦੀ, ਇੱਕ ਤਰੀਕੇ ਨਾਲ ਤੁਹਾਡੀ ਇੱਕ ਪ੍ਰਿਵਿਲੇਜ ਹੁੰਦੀ ਸੀ। ਕਹਿੰਦੇ ਮੇਰੇ ਚੀਫ ਸੈਕਟਰੀ ਨੇ ਮੈਨੂੰ ਬੁਲਾਇਆ, ਸ਼ਾਇਦ ਵੈਸ਼ਨਵ ਸੀਗੇ ਉਦੋਂ ਚੀਫ ਸੈਕਟਰੀ ਉਹਨਾਂ ਦੇ, ਮੈਨੂੰ ਪੱਕਾ ਨਹੀਂ ਗਾ, ਪਰ ਜੋ ਉਹਨਾਂ ਮੈਨੂੰ ਯਾਦ ਹੈ ਜੋ ਦੱਸਿਆ ਸੀ। ਉਹਨਾਂ ਬੁਲਾਇਆ ਕਿ ਆ ਸਵਰਨ ਕੀ ਲਿਖਤਾ ਤੂੰ, ਇਹਨੂੰ ਵਾਪਸ ਲੈ, ਇਹ ਪਰਚਾ ਜਿਹੜਾ ਵਾ ਪੇਜ ਬਦਲ ਦੇ। ਸੋ ਸਵਰਨ ਸਿੰਘ ਨੇ ਕਿਹਾ ਜੀ ਵੀ ਮੈਂ ਤੇ ਸਰ ਜੋ ਲਿਖਣਾ ਸੀ ਲਿਖਤਾ ਵਾ, ਤੁਸੀਂ ਇਹਨੂੰ ਓਵਰਰਾਈਟ ਕਰਕੇ ਕਹਿ ਦਿਓ ਵੀ ਇਹ ਬਿਲਕੁਲ ਗਲਤ ਹੈ ਤੇ ਤੁਸੀਂ ਜੋ ਮਰਜ਼ੀ ਲਿਖ ਦਿਓ। ਖੈਰ, ਵੈਸ਼ਨਵ ਨੇ ਵੀ ਉਹ ਨੋਟ ਨੂੰ ਕੱਟਿਆ ਨਹੀਂ, ਉਹਨੂੰ ਗਾਇਬ ਨਹੀਂ ਕੀਤਾ, ਉਹਦੇ ਉੱਪਰ ਇੱਕ ਆਪਣਾ ਨੋਟ ਲਿਖਿਆ ਔਰ ਇਸੇ ਕਰਕੇ ਅੱਜ ਵੀ ਉਹ ਨੋਟ ਜਿਹੜਾ ਵਾ ਉਹ ਅੱਜ ਵੀ ਰਿਕਾਰਡ ਦੇ ਵਿੱਚ ਹੈ। ਸੋ ਇਹ ਉਹਨਾਂ ਦਿਨਾਂ ਦੀ ਅਫਸਰਸ਼ਾਹੀ ਸੀ। ਅੱਜ ਕੱਲ੍ਹ ਆਪਾਂ ਵੇਖ ਹੀ ਲਿਆ ਕਿ ਅਫਸਰਸ਼ਾਹੀ ਦਾ ਜੋ ਹਾਲ ਹੈ। ਖੈਰ, ਪੁਰਾਣੀ ਕਹਾਣੀ ਆ, ਮੈਨੂੰ ਯਾਦ ਆ ਗਈ, ਮੈਂ ਸੋਚਿਆ ਵੀ ਤੁਹਾਨੂੰ ਦੱਸਾਂ ਜ਼ਰੂਰ। ਉਸ ਤੋਂ ਬਾਅਦ ਫਿਰ ਮੈਂ ਜਿਵੇਂ ਦੱਸਿਆ ਕਿ 1980 ਤੋਂ ਬਾਅਦ 83 ਤੱਕ ਦਰਬਾਰਾ ਸਿੰਘ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਸੀਗੀ। ਬੜੇ ਸਖਤ ਮਿਜਾਜ਼ ਦੇ ਇਨਸਾਨ ਸੀਗੇ ਦਰਬਾਰਾ ਸਿੰਘ। ਮੈਂ ਤਾਂ ਉਦੋਂ ਬੜਾ ਯੰਗ ਰਿਪੋਰਟਰ ਸੀਗਾ ਤੇ ਪੰਜਾਬ ਨੂੰ ਮੈਂ ਕਵਰ ਨਹੀਂ ਸੀ ਕਰਦਾ। ਮੇਰੇ ਬਾਕੀ ਸਾਥੀ ਸੀ ਉਹਨਾਂ ਦਿਨਾਂ 'ਚ, PD Mahindra, Sukhdev Singh ਹੋਣੀ ਟ੍ਰਿਬਿਊਨ ਦੇ ਵਿੱਚ ਕਵਰ ਕਰਦੇ ਹੁੰਦੇ ਸੀ, ਇੰਡੀਅਨ ਐਕਸਪ੍ਰੈਸ ਦੇ ਵਿੱਚੋਂ ਗੋਬਿੰਦ ਠੁਕਰਾਲ ਜਾਂ ਰਮੇਸ਼ ਕਪਿਲਾ ਜਾਂ ਇਹ ਲੋਕ ਕਵਰ ਕਰਦੇ ਹੁੰਦੇ ਸੀਗੇ।
ਲੇਕਿਨ ਮੈਨੂੰ ਯਾਦ ਆ ਕਿ 1982 ਦੀ ਸ਼ਾਇਦ ਗੱਲ ਆ ਕਿ ਸਾਨੂੰ ਪਤਾ ਲੱਗਾ ਜੀ ਵੀ ਖਰੜ ਦੇ ਵਿੱਚ ਕੋਈ ਜ਼ਮੀਨ ਦੇ ਉੱਤੇ ਕਬਜ਼ਾ ਹੋ ਰਿਹਾ, ਬੜੀ ਪ੍ਰਾਈਮ ਲੈਂਡ ਹੈ, ਕੋਈ ਚੋਅ ਆ, ਚੋਅ ਦੇ ਨਾਲ ਲੈਂਡ ਆ। ਖਰੜ ਟੱਪਦਿਆਂ ਹੀ ਜਿਹੜੀ ਇੱਕ ਸੜਕ ਮੁੜ ਜਾਂਦੀ ਆ ਲੁਧਿਆਣੇ ਨੂੰ ਤੇ ਦੂਜੀ ਰੋਪੜ ਨੂੰ ਜਾਂਦੀ ਆ, ਉਹ ਬਿਲਕੁਲ ਚੋਅ ਦੇ ਨਾਲ ਕਰੀਬ 10-20 ਏਕੜ ਦੀ ਜ਼ਮੀਨ ਹੈ ਜਾਂ ਜ਼ਿਆਦਾ ਹੀ ਸੀ ਸ਼ਾਇਦ, ਉੱਤੇ ਕਬਜ਼ਾ ਹੋ ਰਿਹਾ ਵਾ। ਔਰ ਇਹ ਕਬਜ਼ਾ ਕਰਵਾ ਰਹੇ ਨੇ, ਸਾਨੂੰ ਉਦੋਂ ਦੱਸਿਆ ਗਿਆ ਕਿ ਦਰਬਾਰਾ ਸਿੰਘ। ਔਰ ਇਹ ਵਿਸਲ ਬਲੋਅਰ ਜਿਹੜਾ ਦੱਸਣ ਵਾਲਾ ਸੀਗਾ, ਉਹ ਇੱਕ ਮੰਤਰੀ ਸੀ, ਕਰਮ ਸਿੰਘ ਗਿੱਲ ਸ਼ਾਇਦ ਮੰਤਰੀ ਸੀਗੇ। ਸੋ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਉਹਨਾਂ ਨੂੰ ਪਤਾ ਸੀ ਵੀ ਮੈਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਵਾ ਝਿਜਕਦਾ ਨਹੀਂਗਾ। ਸੋ ਉਹਨਾਂ ਨੇ ਮੈਨੂੰ ਬੁਲਾ ਲਿਆ, ਇੱਕ ਸ਼ਾਇਦ ਅਜੀਤ ਦੇ ਕੋਰਸਪੋਂਡੈਂਟ ਹਰਕਮਲ ਸੀਗੇ, ਉਹਨਾਂ ਨੂੰ ਬੁਲਾ ਲਿਆ। ਉਹਨਾਂ ਕਿਹਾ ਵੀ ਆਪਾਂ ਉੱਥੇ ਚੱਲਣਾ ਵਾ। ਸੋ ਅਸੀਂ ਗੱਡੀ ਦੇ ਵਿੱਚ ਖਰੜ ਨੂੰ ਚਲੇ ਗਏ, ਕਰਮ ਸਿੰਘ ਵੀ ਨਾਲ, ਕਿਉਂਕਿ ਉਹ ਪੋਲੀਟੀਸ਼ੀਅਨ ਸੀ, ਉਹਨੇ ਆਪਣੀ ਬੰਦੂਕ ਕਾਰ ਦੇ ਵਿੱਚ ਬੰਦੂਕ ਵੀ ਰੱਖੀ ਸੀਗੀ। ਸੋ ਅਸੀਂ ਉੱਥੇ ਗਏ ਤੇ ਉੱਥੇ ਝਗੜਾ ਹੋਣ ਨੂੰ ਪਵੇ। ਉਹ ਜਿਹੜੇ ਲੋਕੀ ਕਬਜ਼ਾ ਕਰ ਰਹੇ ਸੀ, ਉਹਨਾਂ ਦੇ ਉੱਥੇ ਗੁੰਡੇ ਵੀ ਸੀਗੇ, ਉੱਥੇ ਹੋਰ ਲੋਕੀ ਵੀ ਸੀ, ਉਹ ਸਾਡੇ ਮਗਰ ਪੈ ਗਏ। ਸੋ ਗੋਲੀ ਚੱਲਣ ਚੱਲਣ ਨੂੰ ਮਸਾਂ ਮਸਾਂ ਬਚੀ। ਖੈਰ, ਅਸੀਂ ਨਿਕਲ ਕੇ ਆਏ, ਅਗਲੇ ਦਿਨ ਰਿਪੋਰਟ ਛਪੀ, ਫੋਟੋਆਂ ਸੀ ਮੇਰੇ ਨਾਲ, ਕਿਉਂਕਿ ਐਕਸਪ੍ਰੈਸ ਦਾ, ਇੰਡੀਅਨ ਐਕਸਪ੍ਰੈਸ ਦਾ ਰਿਪੋਰਟਰ ਸੀ, ਸਾਡਾ ਫੋਟੋਗ੍ਰਾਫਰ ਵੀ ਸੀ, ਜਾਂ ਸੁਦੇਸ਼ ਤਲਵਾਰ ਸੀਗੇ ਜਾਂ ਆਰਪੀ ਸ਼ਰਮਾ ਸੀ, ਫੋਟੋ ਵੀ ਛਪੀ। ਉਦੋਂ ਤੇ ਕੰਮ ਰੁਕ ਗਿਆ, ਲੇਕਿਨ ਫਾਈਨਲੀ ਮੈਨੂੰ ਪਤਾ ਲੱਗਾ ਕਿ ਉਹ ਕਬਜ਼ਾ ਉਹਨਾਂ ਨੇ ਕਰ ਲਿਆ। ਔਰ ਬਾਅਦ ਦੇ ਵਿੱਚ ਹੁਣ ਇਸ ਵੇਲੇ ਦੀ ਕੀ ਹਾਲਾਤ ਆ, ਇਸ ਵੇਲੇ ਕੀ ਸਿਚੁਏਸ਼ਨ ਹੈ, ਮੈਨੂੰ ਨਹੀਂ ਪਤਾ, ਲੇਕਿਨ ਇਹ ਵਿਵਾਦ ਬੜੇ ਸਾਲ ਚੱਲਦਾ ਰਿਹਾ। ਉਸ ਤੋਂ ਬਾਅਦ ਆਪਰੇਸ਼ਨ ਬਲੂ ਸਟਾਰ ਹੋ ਗਿਆ, ਤੁਹਾਨੂੰ ਪਤਾ ਹੀ ਆ, ਫਿਰ ਪ੍ਰੈਜ਼ੀਡੈਂਟਸ ਰੂਲ ਲੱਗਾ ਰਿਹਾ। ਔਰ ਫਿਰ ਸੁਰਜੀਤ ਸਿੰਘ ਬਰਨਾਲਾ 2 ਸਾਲ ਵਾਸਤੇ 1985 ਤੋਂ ਲੈ ਕੇ 87 ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ। ਉਹਨਾਂ ਦੇ ਉੱਤੇ ਵੀ ਕਈ ਇਲਜ਼ਾਮ ਲੱਗੇ, ਬਹੁਤਿਆਂ ਦੇ ਬਾਰੇ ਤੇ ਮੈਨੂੰ ਨਹੀਂ ਪਤਾ ਜਾਂ ਯਾਦ ਨਹੀਂ ਹੁਣ, ਪਰ ਇੱਕ ਚੀਜ਼ ਦਾ ਮੈਨੂੰ ਡੈਫੀਨਿਟਲੀ ਯਾਦ ਹੈ। ਮੈਂ ਉਦੋਂ ਬਰੀਫਲੀ ਦੁਬਾਰਾ ਟ੍ਰਿਬਿਊਨ ਜੁਆਇਨ ਕੀਤੀ ਸੀ। ਸਾਡੇ VN Narayanan ਸਾਡੇ ਐਡੀਟਰ ਇਨ ਚੀਫ ਸੀਗੇ ਉੱਥੇ, ਤੇ ਉਹਨਾਂ ਦਿਨਾਂ ਦੇ ਵਿੱਚ ਪਤਾ ਲੱਗਾ ਕਿ ਮੁੱਖ ਮੰਤਰੀ ਦਾ ਬੇਟਾ ਜਸਜੀਤ ਸਿੰਘ ਬਰਨਾਲਾ ਇੱਕ ਕੰਪਨੀ ਚਲਾ ਰਿਹਾ ਵਾ, ਜੈਪਸਨ ਲਿਮਟਿਡ, ਸ਼ਾਇਦ ਜੈਪਸਨ ਹੀ ਸੀ ਨਾਂ ਉਹਦਾ। ਔਰ ਸਾਰੀਆਂ ਦਵਾਈਆਂ ਜਿਹੜੀਆਂ ਸਰਕਾਰ ਨੂੰ ਆ ਰਹੀਆਂ ਵਾ, ਉਹ ਜੈਪਸਨ ਕੰਪਨੀ ਦੇ ਥਰੂ ਹੀ ਆ ਰਹੀਆਂ, ਜਾਂ ਉਹ ਬਣਾਉਂਦੇ ਆ ਜਾਂ ਉਹ ਖਰੀਦ ਕੇ ਆਪਣਾ ਕੱਟ ਲੈ ਕੇ ਤੇ ਉਹ ਦਿੰਦੇ ਆ। ਬਹੁਤ ਵੱਡੀ ਸਟੋਰੀ ਸੀ, ਐਵੀਡੈਂਸ ਇਕੱਠਾ ਕਰਨਾ ਸੀ। ਸੋ ਅਸੀਂ ਸਾਰੇ ਜਿੰਨੇ ਡਿਸਪੈਂਸਰੀਆਂ ਵਾ, ਹਸਪਤਾਲ ਆ, ਉੱਥੋਂ ਐਵੀਡੈਂਸ ਇਕੱਠਾ ਕਰਨਾ ਸ਼ੁਰੂ ਕੀਤਾ। ਔਰ ਉਦੋਂ PCMS association, Punjab Civil Medical Services Association, PCMS ਜਿਹੜੇ ਆ, PCMS doctor ਜਿਹੜੇ ਹੁੰਦੇ ਆ, ਇਹਨਾਂ ਦੀ ਐਸੋਸੀਏਸ਼ਨ ਦੇ ਪ੍ਰਧਾਨ ਸੀ ਮਨਜੀਤ ਸਿੰਘ ਰੰਧਾਵਾ। ਹੁਣ ਰਿਟਾਇਰ ਹੋ ਕੇ ਗੁਰਦਾਸਪੁਰ ਰਹਿੰਦੇ ਆ। ਇੱਕ ਉਹਨਾਂ ਦੇ ਹੋਰ ਸਾਥੀ ਸੀ ਮਨਜੀਤ ਸਿੰਘ, ਜਿਹੜੇ ਬਾਅਦ ਸਿਵਲ ਸਰਜਨ ਮੋਹਾਲੀ ਲੱਗੇ ਰਹੇ ਆ। ਇਹਨਾਂ ਨੇ ਬੜੀ ਮਦਦ ਕੀਤੀ। ਅਸੀਂ ਉਹ ਡਾਕੂਮੈਂਟਰੀ ਐਵੀਡੈਂਸ ਲਿਆ ਵੀ ਕਿਵੇਂ ਜੈਪਸਨ ਦੇ ਥਰੂ ਦਵਾਈਆਂ ਰੂਟ ਹੋ ਰਹੀਆਂ ਵਾ, ਔਰ ਇਹ ਖਬਰ ਛਪੀ ਔਰ ਬੜਾ ਬਵਾਲ ਖੜ੍ਹਾ ਹੋਇਆ ਉਹਨਾਂ ਦਿਨਾਂ ਦੇ ਵਿੱਚ। ਬਣਨਾ ਬੁਣਨਾ ਤੇ ਕੀ ਸੀਗਾ, ਕਿਉਂਕਿ ਉਸ ਤੋਂ ਬਾਅਦ ਬਰਨਾਲਾ ਦੀ ਸਰਕਾਰ ਚਲੀ ਗਈ, ਰਾਸ਼ਟਰਪਤੀ ਰਾਜ ਲੱਗ ਗਿਆ। ਫਿਰ ਉਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਫੋਕਸ ਅੱਤਵਾਦ ਜਾਂ ਖਾੜਕੂਵਾਦ ਨੂੰ ਖਤਮ ਕਰਨਾ ਸੀ, ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਕੋਈ ਇੰਨਾ ਵੱਡਾ ਮਸਲਾ ਨਹੀਂ ਸੀਗਾ। ਸੋ ਇੱਧਰ ਕਿਸੇ ਨੇ ਫਿਰ ਧਿਆਨ ਤੋਂ ਨਹੀਂ ਦਿੱਤਾ। 1995 ਚ ਫਿਰ ਜਦੋਂ ਥੋੜ੍ਹੀ ਜਿਹੀ ਨਾਰਮਲਸੀ ਸ਼ੁਰੂ ਹੋਈ, 1992 ਚ ਬੇਅੰਤ ਸਿੰਘ ਦੀ ਸਰਕਾਰ ਆ ਗਈ, ਉਹਨਾਂ ਦਾ ਹੀ ਫੋਕਸ ਖਾੜਕੂਵਾਦ ਨੂੰ ਖਤਮ ਕਰਨ ਪਿੱਛੇ ਹੀ ਸੀਗਾ। ਉਹ ਮਾਰੇ ਵੀ ਗਏ ਇਹਦੇ ਕਰਕੇ, ਉਦੋਂ ਜ਼ਿਆਦਤੀਆਂ ਵੀ ਹੋਈਆਂ ਪੁਲਿਸ ਵੱਲੋਂ। ਫਿਰ 1995 ਦੇ ਵਿੱਚ ਹਰਚਰਨ ਸਿੰਘ ਬਰਾੜ ਬੇਅੰਤ ਸਿੰਘ ਦੀ ਮੌਤ ਤੋਂ ਬਾਅਦ ਮੁੱਖ ਮੰਤਰੀ ਬਣੇ। ਉਹਨਾਂ ਨੇ ਪਹਿਲੀ ਵਾਰੀ ਇੱਕ ਪੁਖਤਾ ਕਦਮ, ਸੀਰੀਅਸ ਐਫਰਟ ਕੀਤਾ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ। ਉਹਨਾਂ ਨੇ ਇੱਕ ਦੋ ਹੋਰ ਫੈਸਲੇ ਸੀ ਜਿਹੜੇ ਬੜੇ ਵਿਵਾਦਿਕ ਸੀ, ਜਿਵੇਂ ਕਿ ਉਹਨਾਂ ਨੇ ਇੱਕ ਪੀਪੀਐਸਸੀ ਦਾ ਚੇਅਰਮੈਨ ਲਾਇਆ, ਰਵੀ ਸਿੱਧੂ, ਜਿਹੜਾ ਬਾਅਦ 'ਚ ਫੜਿਆ ਗਿਆ। ਲੇਕਿਨ ਇੱਕ ਕਦਮ ਜਿਹੜਾ ਉਹਨਾਂ ਦਾ ਸ਼ਲਾਘਾਯੋਗ ਸੀ, ਉਹ ਸੀ ਲੋਕਪਾਲ ਲਾਉਣਾ। ਪੰਜਾਬ ਦਾ ਪਹਿਲਾ ਲੋਕਪਾਲ ਲੱਗੇ ਜਸਟਿਸ ਸਵਿੰਦਰ ਸਿੰਘ ਸੋਢੀ, ਐਸ ਐਸ ਸੋਢੀ, ਜਿਹੜੇ ਇਲਾਹਾਬਾਦ ਹਾਈ ਕੋਰਟ ਦੇ ਚੀਫ ਜਸਟਿਸ ਰਹੇ ਨੇ, ਇਸ ਵੇਲੇ ਟ੍ਰਿਬਿਊਨ ਦੇ ਟਰਸਟੀ ਵੀ ਨੇ। ਉਹਨਾਂ ਨੂੰ ਲੋਕਪਾਲ ਲਾਇਆ ਗਿਆ। ਬੜੀ ਸਖਤੀ ਕੀਤੀ ਉਹਨਾਂ ਨੇ ਔਰ ਉਹਨਾਂ ਨੇ ਕਈ ਮੰਤਰੀ ਘੇਰ ਲਏ, ਚਾਰ ਜਾਂ ਪੰਜ ਮੰਤਰੀ ਘੇਰ ਲਏ, ਉਹਨਾਂ ਦੇ ਖਿਲਾਫ ਰਿਪੋਰਟਾਂ ਦਿੱਤੀਆਂ। ਲੇਕਿਨ ਥੋੜ੍ਹੀ ਦੇਰ ਬਾਅਦ ਇਲੈਕਸ਼ਨਾਂ ਆ ਗਈਆਂ, ਹਰਚਰਨ ਸਿੰਘ ਬਰਾੜ ਨੂੰ ਹਟਾ ਦਿੱਤਾ ਗਿਆ, ਰਜਿੰਦਰ ਕੌਰ ਭੱਠਲ ਆ ਗਏ, ਜਸਟਿਸ ਸੋਢੀ ਨੂੰ ਵੀ ਈਜ਼ ਆਊਟ ਕਰਤਾ ਗਿਆ, ਉਹਨਾਂ ਦੇ ਥਾਂ ਤੇ ਨਵਾਂ ਲੋਕਪਾਲ ਲੱਗ ਗਿਆ ਔਰ ਜਿਹੜੀਆਂ ਰਿਪੋਰਟਾਂ ਉਹਨਾਂ ਨੇ ਦਿੱਤੀਆਂ ਹੋਈਆਂ ਸੀ ਜਸਟਿਸ ਸੋਢੀ ਨੇ, ਉਹਨਾਂ ਨੂੰ ਫਿਰ ਰਫਾ ਦਫਾ ਕਰ ਦਿੱਤਾ ਗਿਆ। ਔਰ ਇਹਦੇ 'ਚ ਉਦੋਂ ਦੇ ਗਵਰਨਰ ਲੈਫਟੀਨੈਂਟ ਜਨਰਲ BKN Chhibber ਨੇ ਬਹੁਤ ਵੱਡਾ ਰੋਲ ਪਲੇ ਕੀਤਾ। ਉਹਨਾਂ ਨੇ ਸਭ ਕੁਝ ਹੀ ਰਫਾ ਦਫਾ ਕਰਤਾ। ਉਸ ਤੋਂ ਬਾਅਦ ਲੋਕਪਾਲ ਦਾ ਜਿਹੜੀ ਸੰਸਥਾ ਵਾ, ਵਿੱਚ ਵਿੱਚ ਤਾਕਤ ਜ਼ਰੂਰ ਫੜੀ ਇਹਨੇ, ਪਰ ਬਹੁਤਾ ਟਾਈਮ ਇਹ ਇੱਕ ਰਿਡੰਡੈਂਟ ਜਿਹੀ ਬਾਡੀ ਜਿਹੜੀ ਆ ਉਹ ਬਣ ਕੇ ਰਹਿ ਗਈ ਆ। ਇਸ ਬਾਡੀ ਨਾਲ ਖਿਲਵਾੜ ਕਰਦੇ ਰਹੀਆਂ ਸਰਕਾਰਾਂ, ਆਪਣੇ ਚਹੇਤਿਆਂ ਨੂੰ ਲਾਉਂਦੇ ਰਹੀਆਂ। ਮੈਨੂੰ ਯਾਦ ਆ 1997 ਜਦੋਂ ਅਕਾਲੀ ਭਾਜਪਾ ਸਰਕਾਰ ਆਈ, ਉਦੋਂ 2001 ਦੇ ਵਿੱਚ ਇੱਕ ਬੜੇ ਕੰਟਰੋਵਰਸ਼ੀਅਲ ਜੱਜ ਸਨ ਜਸਟਿਸ DV Sehgal, ਉਹਨਾਂ ਨੂੰ ਲੋਕਪਾਲ ਲਾਤਾ ਗਿਆ। ਮੈਂ ਕੰਟਰੋਵਰਸ਼ੀਅਲ ਇਸ ਕਰਕੇ ਕਹਿ ਰਿਹਾ ਵਾਂ ਕਿ ਬਾਦਲਾਂ ਦੀ ਪ੍ਰਾਪਰਟੀ ਆ ਗੁੜਗਾਉਂ ਦੇ ਵਿੱਚ, ਜਿੱਥੇ ਬਾਅਦ 'ਚ ਹੋਟਲ ਵੀ ਬਣਿਆ ਹੋਇਆ, ਜਿਹੜਾ ਬਾਅਦ 'ਚ ਓਬਰਾਇਜ਼ ਚਲਾਉਂਦੇ ਰਹੇ ਆ, ਜਾਂ ਹੁਣ ਸ਼ਾਇਦ ਦੋ ਹੋਟਲ ਬਣ ਗਏ ਆ। ਇਹ ਜਦੋਂ ਜ਼ਮੀਨ ਦਿੱਤੀ ਸੀ ਓਮ ਪ੍ਰਕਾਸ਼ ਚੌਟਾਲਾ ਨੇ ਬਾਦਲ ਪਰਿਵਾਰ ਨੂੰ, ਉਹ ਬੰਸੀ ਲਾਲ ਨੇ ਕੈਂਸਲ ਕਰਤੀ ਸੀ ਕਿਉਂਕਿ ਇਹਨਾਂ ਨੇ ਪੇਮੈਂਟ ਨਹੀਂ ਸੀ ਕਰ ਸਕਿਆ ਹਲੇ। ਇਹ ਪੇਮੈਂਟ ਵੀ ਬਾਅਦ 'ਚ ਕਿਸੇ ਬਾਅਦ 'ਚ NRI ਤੋਂ ਕਰਾਈ, ਉਹ ਇੱਕ ਵੱਖਰੀ ਗੱਲ ਹੈ। ਲੇਕਿਨ ਉਹ ਪੇਮੈਂਟ ਨਹੀਂ ਸੀ ਕਰ ਸਕੇ, ਲੈਂਡ ਕੈਂਸਲ ਹੋ ਗਈ। ਬਾਅਦ ਦੇ ਵਿੱਚ ਜਦੋਂ ਸੱਤਾ 'ਚ ਆ ਗਏ ਤਾਂ ਉਹਨਾਂ ਨੂੰ ਲੱਗਾ ਕਿ ਸਾਨੂੰ, ਜਦੋਂ ਸੱਤਾ 'ਚ ਆ ਜਾਈਦਾ ਉਦੋਂ ਤੇ ਸਿਆਸਤਦਾਨਾਂ ਨੂੰ ਪੈਸੇ ਦੀ ਕਮੀ ਨਹੀਂ ਹੁੰਦੀ ਕੋਈ, ਤੇ ਉਹਨਾਂ ਨੇ ਉਹਨੂੰ ਵਾਪਸ ਲੈਣ ਦੀ ਕੋਸ਼ਿਸ਼ ਕੀਤੀ। ਉਦੋਂ ਫਿਰ ਮੇਰੇ ਖਿਆਲ ਦੁਬਾਰਾ ਚੌਟਾਲਾ ਆ ਗਏ ਸੀ ਤੇ ਉਦੋਂ ਜਸਟਿਸ DV Sehgal ਨੂੰ ਆਰਬਿਟਰੇਟਰ ਲਾਇਆ ਗਿਆ ਔਰ ਉਹਨਾਂ ਨੇ ਉਹ ਜ਼ਮੀਨ ਜਿਹੜੀ ਆ ਵਾਪਸ ਬਾਦਲ ਨੂੰ ਦਿੱਤੀ। ਸੋ ਕੁਇਡ ਪ੍ਰੋ ਕੋ ਦੇ ਵਿੱਚ ਜਸਟਿਸ DV Sehgal ਨੂੰ ਫਿਰ ਲੋਕਪਾਲ ਲਾਇਆ ਗਿਆ। ਬੜਾ ਕਲੀਅਰ ਕਨਫਲਿਕਟ ਆਫ ਇੰਟਰਸਟ ਸੀ, ਲੇਕਿਨ ਕਿਸੇ ਨੇ ਉਦੋਂ ਆਵਾਜ਼ ਨਹੀਂ ਚੁੱਕੀ।
ਪਰ ਸਾਲ ਕੁ ਬਾਅਦ ਸ਼ਾਇਦ 2002 ਜਾਂ 3 ਦੇ ਵਿੱਚ ਜਸਟਿਸ ਸਹਿਗਲ ਦੀ ਮੌਤ ਹੋ ਗਈ। ਹਾਲੀ ਉਹ ਲੋਕਪਾਲ ਸਨ, ਪਰ ਉਹਨਾਂ ਦੀ ਮੌਤ ਹੋ ਗਈ। 2002 ਤੋਂ 2007 ਦਾ ਜਿਹੜਾ ਟਾਈਮ ਸੀ, ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਕਾਫੀ ਕਦਮ, ਐਂਟੀ ਕਰਪਸ਼ਨ ਕਦਮ ਅਮਰਿੰਦਰ ਸਿੰਘ ਨੇ ਜ਼ਰੂਰ ਚੁੱਕੇ। ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ ਜੋ ਕੁਝ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਕੀਤਾ। ਉਹਨਾਂ ਦੀ ਤਾਰੀਫ ਵੀ ਉਹਨਾਂ ਦਿਨਾਂ ਦੇ ਵਿੱਚ ਹੋਈ। ਔਰ ਪਹਿਲਾ ਕਦਮ ਉਹਨਾਂ ਨੇ ਇਹ ਕੀਤਾ ਕਿ ਰਵੀ ਸਿੱਧੂ, ਜਿਹੜਾ ਪੀਪੀਐਸਸੀ ਚੇਅਰਮੈਨ ਸੀ, ਜਿਹਦੇ ਖਿਲਾਫ ਬੜੇ ਭ੍ਰਿਸ਼ਟਾਚਾਰ ਦੇ ਸੀਰੀਅਸ ਆਰੋਪ ਸੀ, ਆਮ ਗੱਲ ਸੀ ਵੀ ਉਹ ਪੈਸੇ ਲੈਂਦਾ ਵਾ ਜਾਂ ਬਾਕੀ ਜਿਹੜੇ ਪੀਪੀਐਸਸੀ ਮੈਂਬਰ ਹੈ ਪੈਸੇ ਲੈਂਦੇ ਆ। ਸੋ ਉਹਨਾਂ ਦਾ ਰੇਡ ਹੋਇਆ, 5 ਲੱਖ ਰੁਪਈਆ ਫੜੇ ਗਏ ਲੈਂਦੇ। ਉਹਨਾਂ ਦੇ ਲੋਕਰਾਂ ਦੀ ਚੈਕਿੰਗ ਹੋਈ, ਲੋਕਰਾਂ ਦੇ ਵਿੱਚੋਂ ਪੈਸੇ ਐਂ ਕਿਰਦੇ ਸੀ ਜਿਵੇਂ ਤੁਸੀਂ ਅੰਦਾਜ਼ਾ ਲਾ ਲਓ ਵੀ ਝਰਨੇ ਤੋਂ ਪਾਣੀ ਕਿਰਦਾ ਵਾ, ਕਰੋੜਾਂ ਰੁਪਈਏ। ਉਹਦੇ ਤੇ ਫਿਰ ਕੇਸ ਚੱਲਿਆ ਔਰ ਬਾਅਦ ਚ ਉਹਨੂੰ ਸਜ਼ਾ ਵੀ ਹੋਈ ਆ। ਕੇਸ ਚੱਲਦੇ ਨੂੰ 10-12 ਸਾਲ ਹੋ ਗਏ। ਕੋਈ ਇੱਕ ਕੇਸ ਦੀ ਸਜ਼ਾ 2013 ਚ ਹੋਈ, ਇੱਕ ਦੀ 15 ਚ ਹੋਈ, ਇੱਕ ਦੀ ਸ਼ਾਇਦ 2016 18 ਦੇ ਵਿੱਚ ਹੋਈ ਆ। ਥੋੜੀ ਦੇਰ ਬਾਅਦ ਹੀ ਅਮਰਿੰਦਰ ਸਿੰਘ ਨੇ ਜੂਨ ਦੇ ਵਿੱਚ ਬਾਦਲ ਪਰਿਵਾਰ ਦੇ ਉੱਤੇ ਕੇਸ ਰਜਿਸਟਰ ਕਰਤਾ ਕਿ ਇਹਨਾਂ ਨੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਜਿਹੜੀ ਹੈ ਬਣਾਈ ਆ, 3000 ਕਰੋੜ ਦਾ ਇਹਨਾਂ ਨੇ ਫਾਲਤੂ ਜਾਇਦਾਦ ਇਹਨਾਂ ਕੋਲ 3000 ਕੇ 3500 ਕਰੋੜ। ਉਹਦੀ ਇਨਕੁਆਇਰੀ ਵਾਸਤੇ ਇੱਕ ਅਫਸਰ ਸਿਧਾਰਥ ਚਟੋਪਾਧਿਆਇ ਨੂੰ ਅਮਰੀਕਾ ਵੀ ਭੇਜਿਆ ਗਿਆ। ਉੱਥੇ ਉਹਨੇ ਬੇਨਾਮੀ ਪ੍ਰਾਪਰਟੀਆਂ ਦਾ ਪਤਾ ਕੀਤਾ, ਪਰ ਕੋਈ ਬਹੁਤੀ ਗੱਲ ਨਿਕਲੀ ਨਹੀਂ। ਉਹ ਫਾਈਨਲੀ ਜਦੋਂ ਚਾਰਜ ਸ਼ੀਟ ਫਾਈਲ ਹੋਈ, ਉਹਦੇ ਜਿਹੜਾ 3-4 ਹਜ਼ਾਰ ਕਰੋੜ ਦਾ ਇਲਜ਼ਾਮ ਸੀ, ਉਹ ਸਾਰਾ 70-80 ਕਰੋੜ ਤੱਕ, 70-80 ਕਰੋੜ ਤੱਕ ਰਹਿ ਗਿਆ। ਵੈਸੇ ਤਾਂ 70-80 ਕਰੋੜ ਵੀ ਉਹਨਾਂ ਦਿਨਾਂ 'ਚ ਬਹੁਤ ਹੁੰਦਾ ਸੀ, ਲੇਕਿਨ ਇਹ ਫਿਰ ਇਨਕੁਆਇਰੀ ਕਈ ਸਾਲ ਬਾਅਦ ਚੱਲਦੀ ਰਹੀ। ਬਾਅਦ 'ਚ ਕੀ ਬਣਿਆ ਉਹਦਾ, ਉਹ ਮੈਂ ਬਾਅਦ 'ਚ ਦੱਸੂੰਗਾ। ਲੇਕਿਨ ਉਹਨਾਂ ਦਿਨਾਂ ਦੇ ਵਿੱਚ ਅਮਰਿੰਦਰ ਸਿੰਘ ਦੀ ਸ਼ਲਾਘਾ ਹੋਈ ਕਾਫੀ ਔਰ ਉਹਨਾਂ ਨੇ ਆਪਣੇ ਇੱਕ ਮੰਤਰੀ ਹਰਬੰਸ ਲਾਲ, ਮੈਨੂੰ ਯਾਦ ਹੈ ਫੋਰੈਸਟ ਮੰਤਰੀ ਸੀ, ਉਹਦੇ ਖਿਲਾਫ ਵੀ ਕਾਰਵਾਈ ਕੀਤੀ, ਉਹਦੇ ਖਿਲਾਫ ਇਨਕੁਆਇਰੀ ਕਰਾਈ। ਇੱਕ ਅਫਸਰ ਸੀ ਸੈਕਟਰੀ ਪੀ ਲਾਲ, ਬਹੁਤ ਅੱਛਾ ਅਫਸਰ ਸੀ, ਉਹਨੇ ਇਨਕੁਆਇਰੀ ਕੀਤੀ ਔਰ ਹਰਬੰਸ ਲਾਲ ਨੂੰ ਫਿਰ ਰਿਜ਼ਾਈਨ ਕਰਨਾ ਪਿਆ। ਪਰ ਅਖੀਰ ਦੇ ਵਿੱਚ ਅਮਰਿੰਦਰ ਸਿੰਘ ਦੇ ਉੱਪਰ ਆਪਣੇ ਉੱਪਰ ਬੜੇ ਗੰਭੀਰ ਆਰੋਪ ਲੱਗਣੇ ਸ਼ੁਰੂ ਹੋ ਗਏ ਅਖੀਰਲੇ 2 ਸਾਲਾਂ ਦੇ ਵਿੱਚ। ਸੋ ਪਹਿਲੇ 3 ਸਾਲ ਤੇ ਬੜੀ ਵਧੀਆ ਐਂਟੀ ਕਰਪਸ਼ਨ ਮੁਹਿੰਮ ਚਲਾਈ ਉਹਨਾਂ ਨੇ, ਪਰ ਅਖੀਰਲੇ 2 ਸਾਲ ਦੇ ਵਿੱਚ ਤਿੰਨ ਮੁੱਖ ਉਹਨਾਂ ਦੇ ਖਿਲਾਫ ਇਲਜ਼ਾਮ ਲੱਗੇ। ਸਭ ਤੋਂ ਪਹਿਲਾਂ ਸੀਗਾ ਇੰਟਰਾਨੈਟ ਸਕੈਮ। ਮੈਂ ਉਦੋਂ ਹਿੰਦੁਸਤਾਨ ਟਾਈਮਸ ਦਾ ਐਡੀਟਰ ਸੀ ਔਰ ਸਾਡੀ ਟੀਮ ਨੂੰ ਪਤਾ ਲੱਗਾ ਕਿ ਇਹ ਉਹਨਾਂ ਦਾ ਬੇਟਾ ਰਨਿੰਦਰ ਆਪਣੇ ਕੋਈ ਦੋਸਤ ਹੈ ਯੂਰਪ ਦੇ ਵਿੱਚ, ਉਹਦੇ ਨਾਲ ਰਲ ਕੇ ਕੋਈ ਪੰਜਾਬ ਦੇ ਵਿੱਚ ਇੰਟਰਾਨੈਟ ਦੀ ਮੋਨੋਪੋਲੀ ਕਰਨਾ ਚਾਹੁੰਦਾ ਵਾ। ਸਾਡਾ ਰਿਪੋਰਟਰ ਮਨੀਸ਼ ਤਿਵਾੜੀ, ਜਿਹਨੇ ਇਹਦੀ ਇਨਕੁਆਇਰੀ ਕੀਤੀ, ਉਹ ਯੂਰਪ ਵੀ ਗਿਆ ਇਹਦੀ ਇਨਕੁਆਇਰੀ ਕਰਨ ਵਾਸਤੇ ਔਰ ਇਹਨੂੰ ਕੋਸ਼ਿਸ਼ ਵੀ ਕੀਤੀ ਗਈ ਕੋਰਟ ਤੋਂ ਗੈਗ ਆਰਡਰ ਲੈ ਕੇ ਵੀ ਇਹ ਖਬਰ ਨਾ ਛਪ ਸਕੇ, ਲੇਕਿਨ ਉਹ ਕਾਮਯਾਬ ਨਹੀਂ ਹੋਏ। ਖਬਰ ਛਪੀ, ਸਕੈਮ ਇੰਟਰਰਪਟਡ, ਇਦਾਂ ਦਾ ਹੈਡਲਾਈਨ ਸੀ, ਮੈਨੂੰ ਯਾਦ ਹੈ। ਬੜਾ ਪ੍ਰੈਸ਼ਰ ਸੀ ਮੇਰੇ ਤੇ ਉਹਨਾਂ ਦਿਨਾਂ ਦੇ ਵਿੱਚ। ਸੋ ਇੱਕ ਤੇ ਪਹਿਲੀ ਇਹ ਸਕੈਮ ਸੀ ਜਿਹੜਾ ਨਿਕਲ ਕੇ ਆਇਆ। ਦੂਜਾ ਸਕੈਮ ਜਿਹੜਾ ਸੀਗਾ, ਉਹ ਸੀ 2006 ਦੇ ਵਿੱਚ ਲੁਧਿਆਣਾ ਸਿਟੀ ਸੈਂਟਰ ਦਾ।
ਇਹ ਲੁਧਿਆਣਾ ਸਿਟੀ ਸੈਂਟਰ ਕੇਸ ਬੜੇ ਸਾਲ ਚੱਲਦਾ ਰਿਹਾ। ਇਹ ਸਕੈਮ ਵੀ ਜਿਹੜਾ ਵਾ, ਇਹ ਵੀ ਹਿੰਦੁਸਤਾਨ ਟਾਈਮਜ਼ ਦਾ ਹੀ ਐਕਸਪੋਜ਼ ਸੀ। ਸਾਡੀ ਪੂਰੀ ਟੀਮ ਸੀ ਜਿਨ੍ਹਾਂ ਨੇ ਇਹਦੀ ਇਨਵੈਸਟੀਗੇਸ਼ਨ ਕੀਤੀ। ਬਾਅਦ ਚ ਇਹਦਾ ਵੀ ਬਾਅਦ ਚ ਰਫਾ ਦਫਾ ਹੋ ਗਿਆ, ਉਹ ਇੱਕ ਲੰਬੀ ਕਹਾਣੀ ਹੈ, ਬਾਅਦ ਦੇ ਵਿੱਚ ਦੱਸੂੰਗਾ। ਤੀਸਰਾ ਕੇਸ ਜਿਹੜਾ ਸੀਗਾ, ਉਹ ਸੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ, ਜਿਸ 'ਚ 32 ਏਕੜ ਜ਼ਮੀਨ ਜਿਹੜੀ ਹੈ, ਬੜੀ ਪ੍ਰਾਈਮ ਲੈਂਡ, ਕਿਸੇ ਪ੍ਰਾਈਵੇਟ ਬਿਲਡਰ ਨੂੰ ਦਿੱਤੀ ਗਈ ਸੀ। ਉਹਦੇ 'ਚ ਉਦੋਂ ਦੇ ਡਿਪਟੀ ਸਪੀਕਰ ਬੀਰ ਦਵਿੰਦਰ ਸਿੰਘ ਦਾ ਬਹੁਤ ਵੱਡਾ ਹੱਥ ਸੀ ਉਹਨੂੰ ਐਕਸਪੋਜ਼ ਕਰਨ ਦੇ ਵਿੱਚ। ਸੋ ਇਹ ਚੀਜ਼ਾਂ, ਇਹ ਇਨਕੁਆਇਰੀਆਂ ਚੱਲਦੀਆਂ ਰਹੀਆਂ ਤੇ ਫਿਰ 2007 ਦੇ ਵਿੱਚ ਸਰਕਾਰ ਬਦਲ ਗਈ, ਅਮਰਿੰਦਰ ਸਿੰਘ ਸਰਕਾਰ ਚਲੀ ਗਈ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੁਬਾਰਾ ਆ ਗਈ। ਉਹਨਾਂ ਨੇ ਫਿਰ FIR register ਕੀਤੀ ਲੁਧਿਆਣਾ ਸਿਟੀ ਸੈਂਟਰ ਸਕੈਮ ਦੇ ਵਿੱਚ ਔਰ ਫਾਈਨਲੀ 2010 ਦੇ ਵਿੱਚ ਉਹਨਾਂ ਨੇ ਹੌਲੀ ਹੌਲੀ ਆਪਣਾ ਕੇਸ ਠੀਕ ਕਰਨਾ ਸ਼ੁਰੂ ਕੀਤਾ। ਜਿਹੜਾ ਬਾਦਲਾਂ ਦੇ ਖਿਲਾਫ ਅਮਰਿੰਦਰ ਸਿੰਘ ਨੇ 2002 'ਚ ਕੇਸ ਰਜਿਸਟਰ ਕੀਤਾ ਸੀ, ਉਹਨੂੰ ਰਫਾ ਦਫਾ ਕੀਤਾ ਗਿਆ, ਉਹ ਫਿਜ਼ਲ ਆਊਟ ਹੋਇਆ। ਜਿਹੜੇ ਅਫਸਰ ਇਨਕੁਆਇਰੀ ਅਫਸਰ ਸਨ, SP Surinderpal Singh, IG BK Uppal, ਉਹ ਆਪਣੇ ਸਟੈਂਡ ਤੋਂ ਬਦਲ ਗਏ। ਉਹਨਾਂ ਦੇ ਖਿਲਾਫ ਇਹ ਪਰਜਰੀ ਦਾ ਕੇਸ ਵੀ ਚੱਲਿਆ। ਲੇਕਿਨ ਪੁਆਇੰਟ ਇਹ ਆ ਵੀ ਇਹਦੇ 'ਚ ਬਾਦਲ ਜਿਹੜਾ ਪਰਿਵਾਰ ਆ, ਉਹ ਇਹਦੇ ਚੋਂ ਸਾਫ਼ ਨਿਕਲ ਗਿਆ। ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਸਮੇਂ-ਸਮੇਂ ਤੇ ਪ੍ਰੈਸ ਆਪਣੀ ਕਾਫੀ ਵਧੀਆ ਭੂਮਿਕਾ ਨਿਭਾਉਂਦੀ ਰਹੀ ਹੈ। ਮੈਂ ਆਪਣੇ ਬਾਰੇ ਕੁਝ ਕੇਸ ਦੱਸ ਰਿਹਾ ਜਾਂ ਜੋ ਇੰਡੀਅਨ ਐਕਸਪ੍ਰੈਸ ਜਾਂ ਟ੍ਰਿਬਿਊਨ ਜਾਂ ਮੇਰੇ ਵੇਲੇ ਹਿੰਦੁਸਤਾਨ ਟਾਈਮਜ਼ ਨੇ ਕੀਤੇ, ਬਹੁਤ ਸਾਰੇ ਹੋਰ ਵੀ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ, ਬਹੁਤ ਸਾਰੇ ਹੋਰ ਪ੍ਰੈਸ ਦੇ ਕਰਮੀ ਨੇ, ਮੇਰੇ ਸਾਥੀ ਨੇ, ਜਿਨ੍ਹਾਂ ਨੇ ਬਹੁਤ ਅੱਛਾ ਕੰਮ ਕੀਤਾ। ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦਾ ਔਰ ਇਸੇ ਕਰਕੇ ਇਹ ਚੀਜ਼ਾਂ ਜਿਹੜੀਆਂ ਵਾ ਸਮੇਂ-ਸਮੇਂ ਤੇ ਐਕਸਪੋਜ਼ ਹੁੰਦੀਆਂ ਰਹੀਆਂ। ਮੈਂ ਇਸ ਕਰਕੇ ਕਹਿ ਰਿਹਾ ਵਾਂ ਕਿ ਮੈਂ ਜਦੋਂ 2015 ਦੇ ਵਿੱਚ, 2014-15 ਦੇ ਵਿੱਚ ਟ੍ਰਿਬਿਊਨ ਦੇ ਵਿੱਚ ਐਗਜ਼ੈਕਟਿਵ ਐਡੀਟਰ ਜੁਆਇਨ ਕੀਤਾ, ਉਦੋਂ ਇੱਕ ਬਹੁਤ ਵੱਡਾ ਐਕਸਪੋਜ਼ ਉਸ ਅਖਬਾਰ ਦੇ ਵਿੱਚ ਆਇਆ ਬਾਦਲਸ ਦੇ ਬਾਰੇ। ਉਦੋਂ ਸੱਤਾ 'ਚ ਸੀਗੇ ਉਹ। ਜਦੋਂ ਬੰਦਾ ਸੱਤਾ 'ਚ ਹੁੰਦਾ, ਉਹਦੇ ਖਿਲਾਫ ਖਬਰ ਲਾ ਕੇ ਵੈਸੇ ਤਾਂ ਔਖੀ ਹੁੰਦੀ ਆ, ਪਰ ਇੱਕ ਮਜ਼ਾ ਹੀ ਆਪਣਾ ਹੁੰਦਾ ਵਾ, ਤੁਹਾਨੂੰ ਇੱਕ ਸੈਟਿਸਫੈਕਸ਼ਨ ਮਿਲਦੀ ਆ। ਉਹਨਾਂ ਦਿਨਾਂ ਦੇ ਵਿੱਚ ਮੈਨੂੰ ਯਾਦ ਆ, ਬਹੁਤ ਅਸੀਂ ਡੀਟੇਲਡ ਸੀਰੀਜ਼ ਕੀਤੀਆਂ ਐਕਸਟੈਂਡਡ ਬਾਦਲ ਫੈਮਿਲੀ ਦੇ ਬਿਜ਼ਨਸ ਇੰਟਰਸਟ ਬਾਰੇ, ਬਾਦਲਸ, ਕੈਰੋਂਸ ਤੇ ਮਜੀਠੀਆਸ, ਜਿਹੜੇ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਵਿਵਾਦਾਂ ਦੇ ਵਿੱਚ ਰਹੇ। ਮੈਂ ਉਸ ਵੇਲੇ ਐਗਜ਼ੈਕਟਿਵ ਐਡੀਟਰ ਸੀ, ਤਿੰਨੇ ਅਖਬਾਰਾਂ ਅੰਗਰੇਜ਼ੀ, ਹਿੰਦੀ, ਪੰਜਾਬੀ ਮੇਰੇ ਥੱਲੇ ਸੀ। ਮੈਂ ਨੋਟਿਸ ਕੀਤਾ ਕਿ ਅੰਗਰੇਜ਼ੀ ਅਖਬਾਰ ਦੇ ਜਿਹੜੇ ਲੇਖ ਨੇ, ਉਹ ਤੇ ਪੰਜਾਬੀ ਅਖਬਾਰ ਛਪਦੇ ਆ, ਲੇਕਿਨ ਪੰਜਾਬੀ ਅਖਬਾਰ ਚੰਗੇ ਲੇਖ ਵੀ ਜਿਹੜੇ ਨੇ, ਅੰਗਰੇਜ਼ੀ ਅਖਬਾਰ 'ਚ ਕੋਈ ਟਰਾਂਸਲੇਟ ਕਰਕੇ ਨਹੀਂ ਛਾਪਦਾ। ਕਿਉਂਕਿ ਮੈਨੂੰ ਪੰਜਾਬੀ ਆਉਂਦੀ ਸੀ, ਮੈਂ ਪੰਜਾਬੀ ਵਾਲੇ ਵੀ ਟਰਾਂਸਲੇਟ ਕਰਕੇ ਅੰਗਰੇਜ਼ੀ ਛਾਪਣ ਲੱਗ ਪਿਆ ਤੇ ਮੇਰੇ ਕੋਲ ਕੁਝ ਰਿਪੋਰਟਰ ਜਿਹੜੇ ਪੰਜਾਬੀ ਦੇ ਮੇਰੇ ਕੋਲ ਆਉਣ ਲੱਗ ਪਏ ਡਾਇਰੈਕਟਲੀ। ਦਵਿੰਦਰਪਾਲ, ਜਿਹੜੇ ਹੁਣ ਇੱਕ YouTube channel ਚਲਾਉਂਦੇ ਆ, ਉਹ ਉਹਨਾਂ ਦਿਨਾਂ 'ਚ ਯੰਗ ਰਿਪੋਰਟਰ ਸੀ। ਉਹ ਮੇਰੇ ਕੋਲ ਆਏ ਦੋ ਚਾਰ ਖਬਰਾਂ ਲੈ ਕੇ, ਕੋਈ ਸੁਖਬੀਰ ਬਾਦਲ ਦੇ ਖਿਲਾਫ, ਕੋਈ ਆਦੇਸ਼ ਪ੍ਰਤਾਪ ਕੈਰੋਂ ਦੇ ਖਿਲਾਫ, ਕੋਈ ਬਿਕਰਮ ਮਜੀਠੀਆ ਦੇ ਖਿਲਾਫ। ਤੇ ਮੈਂ ਉਹਨੂੰ ਸੁਝਾਅ ਦਿੱਤਾ ਵੀ ਇਹ ਪੀਸ ਮੀਲ ਰਿਪੋਰਟਸ ਨਾਲ ਗੱਲ ਨਹੀਂ ਬਣਨੀ, ਇੱਕ ਡੀਟੇਲਡ ਇਨਵੈਸਟੀਗੇਸ਼ਨ ਕਰੀਏ ਆਪਾਂ। ਸੋ ਇੱਕ ਮਹੀਨਾ ਲਾਇਆ ਅਸੀਂ, ਪੀਸ ਮੀਲ ਹੌਲੀ ਹੌਲੀ ਸਾਰੀ ਇਕੱਠੀ ਕੀਤੀ ਇਨਫੋਰਮੇਸ਼ਨ। ਫਿਰ ਚਾਰ ਜਾਂ ਪੰਜ ਪਾਰਟ ਛਪੇ ਉਹਦੇ 'ਚ, ਮੀਡੀਆ ਵਾਲਾ ਪਾਰਟ ਨਹੀਂ ਛਪਿਆ। ਉਹ ਮੇਰੇ ਜਿਹੜੇ ਐਡੀਟਰ ਇਨ ਚੀਫ ਸੀਗੇ ਰਾਜ ਚੰਗੱਪਾ, ਉਹਨਾਂ ਨੇ ਕਿਹਾ ਵੀ ਕਨਫਲਿਕਟ ਆਫ ਇੰਟਰਸਟ ਹੋ ਜੂਗਾ, ਰਹਿਣ ਦਿਓ। ਅਸੀਂ ਉਹ ਰਹਿਣ ਤਾ। ਲੇਕਿਨ ਉਹ ਜਿਹੜੇ ਜਦੋਂ ਛਪੀਆਂ ਰਿਪੋਰਟਸ, ਉਹਨਾਂ ਦੀ ਕਿਸੇ ਨੇ ਕੋਈ ਕੰਟਰਡਿਕਸ਼ਨ ਨਹੀਂ ਕੀਤੀ। ਮੈਨੂੰ ਯਾਦ ਹੈ ਭਗਵੰਤ ਮਾਨ ਮੇਰੇ ਕੋਲ ਆਏ ਉਹਨਾਂ ਦਿਨਾਂ ਦੇ ਵਿੱਚ, ਉਹ ਕਹਿੰਦੇ ਵੀ ਇਹਨਾਂ ਦੀਆਂ ਅਸੀਂ ਲੱਖ ਲੱਖ, 2-2 ਲੱਖ ਕਾਪੀਆਂ ਫੋਟੋ ਕਾਪੀਆਂ ਕਰਾ ਕੇ ਵੰਡ ਦਈਏ। ਮੈਂ ਕਿਹਾ ਉਹ ਤੁਹਾਡੀ ਮਰਜ਼ੀ ਆ, ਮੈਂ ਉਹਦੇ 'ਚ ਨਹੀਂ ਪੈਣਾ ਚਾਹੁੰਦਾ। ਲੇਕਿਨ ਉਹਨਾਂ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਾਫੀ ਖਫਾ ਹੋਏ। ਪ੍ਰਕਾਸ਼ ਸਿੰਘ ਬਾਦਲ ਤੇ ਰਿਐਕਟ ਨਹੀਂ ਸੀ ਕਰਦੇ ਬਹੁਤਾ, ਲੇਕਿਨ ਸੁਖਬੀਰ ਸਿੰਘ ਬਾਦਲ ਕਾਫੀ ਖਫਾ ਹੋਏ। ਉਹਨਾਂ ਨੇ ਟਾਰਗੇਟ ਕੀਤਾ ਦਵਿੰਦਰਪਾਲ ਨੂੰ, ਮੈਨੂੰ ਟਾਰਗੇਟ ਕੀਤਾ, ਮੈਨੂੰ ਕਈ ਚੰਗੀਆਂ ਮੰਦੀਆਂ ਗੱਲਾਂ ਮੇਰੇ ਬਾਰੇ ਕੀਤੀਆਂ। ਖੈਰ, ਉਹ ਬਾਅਦ ਦੀ ਗੱਲ ਆ। ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਵੀ ਬਹੁਤ ਸਾਰੇ ਰਿਪੋਰਟਰਸ ਨੇ, ਮੈਂ ਜਿਵੇਂ ਦੱਸਿਆ, ਚੰਗਾ ਕੰਮ ਕੀਤਾ, ਲੇਕਿਨ ਇਹ ਵੀ ਮੈਂ ਦੇਖਿਆ ਆਪਣੇ ਕੈਰੀਅਰ ਦੇ ਫੈਗ ਐਂਡ ਦੇ ਵਿੱਚ ਵੀ ਬਹੁਤ ਸਾਰੇ ਰਿਪੋਰਟਰ ਜਿਹੜੇ ਇਹ ਐਕਸਪੋਜ਼ ਕਰਨ 'ਚ ਲੱਗੇ ਹੋਏ ਸਨ, ਉਹ ਹੌਲੀ ਹੌਲੀ ਜਿਨ੍ਹਾਂ ਲੋਕਾਂ ਨੂੰ ਉਹਨਾਂ ਨੇ ਐਕਸਪੋਜ਼ ਕੀਤਾ, ਉਹਨਾਂ ਦੇ ਨਾਲ ਕੰਪਰੋਮਾਈਜ਼ ਕਰਦੇ ਰਹੇ ਔਰ ਫਿਰ ਉਹਨਾਂ ਦੇ ਅਦਾਰਿਆਂ ਨਾਲ ਹੀ ਕੰਮ ਕਰਨ ਲੱਗ ਪਏ ਜਾਂ ਉਹਨਾਂ ਵਾਸਤੇ ਹੀ ਕੰਮ ਕਰਨ ਲੱਗ ਪਏ ਜਾਂ ਉਹਨਾਂ ਦੇ ਕਰਿੰਦਿਆਂ ਵਾਸਤੇ ਕੰਮ ਕਰਨ ਲੱਗ ਪਏ। ਖੈਰ, ਹਰ ਬੰਦੇ ਦਾ ਆਪਣਾ ਕਿਰਦਾਰ ਹੁੰਦਾ ਵਾ, ਪਰ ਇਹ ਬੜੀ ਅਫਸੋਸਨਾਕ ਇੱਕ ਡਿਵੈਲਪਮੈਂਟ ਮੈਂ ਨੋਟਿਸ ਜ਼ਰੂਰ ਉਹਨਾਂ ਦਿਨਾਂ ਦੇ ਵਿੱਚ ਕੀਤੀ। ਹੁਣ ਉਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਸੋਸ਼ਲ ਮੀਡੀਆ ਦੇ ਵਿੱਚ ਤੇ ਸਾਰੀ ਗੇਮ ਹੀ ਚੇਂਜ ਹੋ ਗਈ ਆ। ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ, ਅੱਜ ਕੱਲ੍ਹ ਦੀ ਜਿਹੜੀ ਨਵੀਂ ਪੀੜ੍ਹੀ ਆ, ਉਹਨੂੰ ਮੇਰੇ ਨਾਲੋਂ ਕਿਤੇ ਜ਼ਿਆਦਾ ਉਸ ਤੋਂ ਬਾਅਦ ਪਤਾ। ਫਿਰ 2017 ਦੇ ਵਿੱਚ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ। ਕਹਿੰਦੇ ਸੀ ਵੀ ਆਪ ਦੀ ਸਰਕਾਰ ਆਉਣੀ ਹੈ, ਲੇਕਿਨ ਆਪ ਪਾਰਟੀ ਆਪਣੇ ਦਿੱਲੀ ਵਾਲੇ ਲੀਡਰਾਂ ਦੇ ਭਾਰ ਥੱਲੇ ਹੀ ਦਬ ਗਈ ਔਰ ਅਮਰਿੰਦਰ ਸਿੰਘ ਦੀ ਸਰਕਾਰ ਬਣ ਗਈ। ਇਹ ਜਿਹੜੀ 2017 ਤੋਂ ਲੈ ਕੇ 22 ਤੱਕ ਦੀ ਰਜੀਮ ਸੀਗੀ, ਉਹਨਾਂ ਦੀ ਪਹਿਲੀ ਰਜੀਮ ਤੋਂ ਬਿਲਕੁਲ ਵੱਖਰੀ ਸੀ। ਉਦੋਂ ਉਹਨਾਂ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਕੋਈ ਚੰਗੇ ਕਦਮ ਚੁੱਕੇ ਸਨ, ਲੇਕਿਨ ਹੁਣ ਉਹਨਾਂ ਨੇ ਪਹਿਲੋਂ ਤੇ ਆਪਣੇ ਕੇਸ ਰਫਾ ਦਫਾ ਕੀਤੇ। ਪਹਿਲੋਂ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਕੇਸ ਜਿਹੜਾ ਵਾ 2018 ਚ ਖਤਮ ਹੋਇਆ, ਉਹ 'ਚੋਂ ਡਿਸਚਾਰਜ ਹੋਏ ਉਹ। ਫਿਰ ਉਸ ਤੋਂ ਬਾਅਦ ਲੁਧਿਆਣਾ ਸਿਟੀ ਸੈਂਟਰ ਸਕੈਮ ਜਿਹੜਾ ਵਾ, ਉਹਨੂੰ 2019 ਦੇ ਵਿੱਚ ਉਹ 'ਚ ਡਿਸਚਾਰਜ ਹੋਏ, ਉਹ ਖਤਮ ਹੋ ਗਿਆ। ਉਸ ਤੋਂ ਬਾਅਦ ਫਿਰ ਕੋਵਿਡ ਦਾ ਟਾਈਮ ਆ ਗਿਆ। ਕੋਵਿਡ ਦੇ ਵਿੱਚ ਤੇ ਭ੍ਰਿਸ਼ਟਾਚਾਰ ਛੱਡੋ, ਬੰਦੇ ਨੂੰ ਆਪਣੀ ਜਾਨ ਦੀ ਪਈ ਹੁੰਦੀ ਸੀਗੀ। ਸੋ ਇਹ ਹੁਣ ਤੱਕ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਦਾ ਹਾਲ ਰਿਹਾ ਵਾ। ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਅਕਾਲੀ ਭਾਜਪਾ ਵੇਲੇ ਜਾਂ ਕਾਂਗਰਸ ਸਰਕਾਰਾਂ ਵੇਲੇ ਕਿਵੇਂ ਭ੍ਰਿਸ਼ਟਾਚਾਰ ਦੀ ਮੁਹਿੰਮ ਨੂੰ ਸਿਰਫ ਇੱਕ ਸਿਆਸੀ ਲਾਹਾ ਲੈਣ ਵਾਸਤੇ ਹੀ ਵਰਤਿਆ ਗਿਆ, ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ ਨਹੀਂ। ਔਰ ਸ਼ਾਇਦ ਇਹੋ ਹੀ ਕਾਰਨ ਆ ਕਿ ਭ੍ਰਿਸ਼ਟਾਚਾਰ ਜਿਹੜਾ ਵਾ ਉਹ 1960 ਦੇ ਵਿੱਚ ਵੀ ਸੀ ਔਰ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਹੈ। ਜੇ ਨਾ ਹੁੰਦਾ ਤੇ ਜਿਵੇਂ ਡੀਆਈਜੀ ਪਿੱਛੇ ਜੇ ਫੜਿਆ ਗਿਆ ਵਾ, ਤੇ ਸ਼ਾਇਦ ਹੋਰ ਉਹੋ ਜਿਹੇ ਅਫਸਰ ਨਾ ਫੜੇ ਜਾਂਦੇ। ਸੋ ਹੁਣ ਤੱਕ ਮੈਂ ਗੱਲ ਕੀਤੀ ਆ 2055 60 ਤੋਂ ਲੈ ਕੇ 2017 ਤੱਕ।
2022 ਤੱਕ। ਸੋ ਹੁਣ ਮੈਂ ਅਗਲੇ ਵੀਡੀਓ ਦੇ ਵਿੱਚ ਗੱਲ ਕਰੂੰਗਾ ਕਿ ਮੌਜੂਦਾ ਹਾਲਾਤ ਕੀ ਨੇ ਔਰ ਵਾਕਈ ਜੇ ਭ੍ਰਿਸ਼ਟਾਚਾਰ ਖਤਮ ਕਰਨਾ ਵਾ ਤੇ ਕਿਹੋ ਜਿਹੇ ਕਦਮ ਚੁੱਕਣ ਦੀ ਲੋੜ ਆ। ਇਹ ਮੇਰਾ ਆਪਣਾ ਐਕਸਪੀਰੀਅੰਸ ਹੈ ਬਤੌਰ ਜਰਨਲਿਸਟ, ਬਤੌਰ ਐਮਐਲਏ। ਮੈਂ ਉਸ ਤਜਰਬੇ ਦਾ ਫਾਇਦਾ ਲੈਂਦੇ ਹੋਏ ਮੈਂ ਅਗਲੇ ਵੀਡੀਓ ਦੇ ਵਿੱਚ ਤੁਹਾਨੂੰ ਦੱਸੂੰਗਾ ਕਿ ਵਾਕਈ ਜੇ ਕੁਝ ਕਰਨਾ ਵਾ, ਜੇ ਭ੍ਰਿਸ਼ਟਾਚਾਰ ਵਰਗੀ ਜਿਹੜੀ ਕਰੋਪੀ ਆ ਉਹਨੂੰ ਖਤਮ ਕਰਨਾ ਵਾ, ਇਹ ਤਪੈਦਿਕ ਜਿਹੜੀ ਬਣੀ ਹੋਈ ਆ ਇਹਨੂੰ ਜੜ੍ਹੋਂ ਖਤਮ ਕਰਨਾ ਤੇ ਕੀ ਕਰਨ ਦੀ ਲੋੜ ਆ, ਅਗਲੇ ਵੀਡੀਓ 'ਚ।